ਆ ਗਈ ਪੁਲਿਸ। ਬਸ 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 ਸਰ, ਅੰਦਰ ਹੀ ਰਹੋ। ਆਓ ਜੀ, ਅੰਦਰ ਆਓ, ਛੇਤੀ ਆਓ ਅੰਦਰ, ਅੰਦਰ ਆਓ, ਛੇਤੀ ਆਓ, ਛੇਤੀ ਚਲੋ।
ਸਮੇਂ ਅੰਦਰ ਚਲੋ, ਸਾਰੇ ਅੰਦਰ ਵੜ ਜਾਓ।
ਇਸ ਮਸਲੇ ਦੇ ਉੱਤੇ ਜਾ ਕੇ ਉੱਥੇ ਮੌਕੇ 'ਤੇ ਜਾਗਰੂਕ ਕੀਤਾ ਸੀਗਾ, ਲੋਕਾਂ ਨੂੰ ਜਾਣੂ ਕਰਵਾਇਆ ਸੀ। ਅਤੇ ਉਹਦੇ ਤੋਂ ਬਾਅਦ ਪਿੰਡ ਦੇ ਜਿਹੜੀ ਪੰਚਾਇਤ ਹੈ, ਜਿਹੜਾ ਉੱਥੋਂ ਦਾ ਸਰਪੰਚ ਹੈ ਮੌਜੂਦਾ, ਉਹਨਾਂ ਨੇ ਸਾਡੇ ਜਿਹੜੇ ਉੱਥੇ ਮੋਹਤਬਰ ਸੱਜਣ ਹੈ, ਸਾਡਾ ਮੁੰਡਾ ਉੱਥੇ ਕਲੱਬ ਦਾ ਪ੍ਰਧਾਨ ਹੈ ਮਹੀਪਾਲ, ਅਤੇ ਸਾਡਾ ਮੁੰਡਾ ਉੱਥੇ ਮੇਨ ਜਿਹੜਾ ਅਸੈਂਬਲੀ ਦਾ ਪ੍ਰਧਾਨ ਹੈ ਹਲਕੇ ਦਾ ਯੂਥ ਦਾ ਹਨੀ, ਇਹਨਾਂ ਦੇ ਉਦੋਂ ਬਾਅਦ ਸ਼ਾਮ ਨੂੰ ਇਹਨਾਂ ਨੇ ਆ ਕੇ ਹਮਲਾ ਕੀਤਾ। ਕਿਉਂਕਿ ਜਦੋਂ ਕੋਈ ਗੋਰਖ ਧੰਦਾ ਚੱਲਦਾ ਹੁੰਦਾ ਕਾਲਾ, ਜਦੋਂ ਅਸੀਂ ਕੋਈ ਮਾਈਨਿੰਗ ਦਾ ਕੰਮ ਇੰਨੇ ਦਿਨਾਂ ਦੇ ਗੱਲ ਆਵਾਜ਼ ਚੱਕ ਰਹੇ ਸੀ, ਅੱਜ ਮੌਕੇ 'ਤੇ ਜਦੋਂ ਪਿੰਡ ਦੇ ਸਾਨੂੰ ਮੋਹਤਬਰ ਸੱਜਣਾਂ ਨੇ, ਬਜ਼ੁਰਗਾਂ ਨੇ ਬੁਲਾਇਆ ਅਤੇ ਉੱਥੇ ਜਾ ਕੇ ਜਦੋਂ ਅਸੀਂ ਮੌਕਾ ਵੇਖਿਆ, ਉਸ ਗੱਲ ਤੋਂ ਇਹਨਾਂ ਨੂੰ ਤਕਲੀਫ ਹੋਈ ਅਤੇ ਅੱਜ ਉਹਨਾਂ ਨੇ ਫਿਰ ਉਹ ਤੋਂ ਬਾਅਦ ਸ਼ਾਮ ਨੂੰ ਇਹਨਾਂ 'ਤੇ ਹਮਲਾ ਕੀਤਾ, ਇਹਨਾਂ ਦੇ ਸੱਟਾਂ ਲੱਗੀਆਂ ਅਤੇ ਉੱਥੇ ਇਹਨਾਂ ਨੇ ਇੱਥੋਂ ਤੱਕਰ ਵੀ ਹੈ ਵੀ ਗੋਲੀ ਵੀ ਪਿੰਡ ਦੇ ਵਿੱਚ ਚਲਾਈ ਹੈ। ਸੋ ਮੈਂ ਤਾਂ ਸਮਝਦਾ ਵੀ ਅੱਜ ਦੀ ਡੇਟ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਉਹ ਤਾਰ-ਤਾਰ ਹੋਈ ਪਈ ਹੈ। ਪੰਜਾਬ ਸਰਕਾਰ ਕਿਸੇ ਵੀ ਖੇਤਰ ਦੇ ਵਿੱਚ ਕੋਈ ਸਰਕਾਰ ਤਾਂ ਨਜ਼ਰ ਹੀ ਨਹੀਂ ਆਉਂਦੀ, ਪੁਲਿਸ ਅੱਜ ਦੀ ਡੇਟ 'ਚ ਮੂਕ ਦਰਸ਼ਕ ਬਣੀ ਹੋਈ ਹੈ। ਅਤੇ ਇਹ ਅੱਜ ਦਾ ਨਹੀਂ, ਇਹ ਮਸਲਾ ਬਹੁਤ ਪੁਰਾਣਾ ਹੈ ਜੋ ਪੁਲਿਸ ਦੇ ਧਿਆਨ ਦੇ ਵਿੱਚ ਹਮੇਸ਼ਾ ਲਿਆਂਦਾ ਗਿਆ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਇਹ ਚੀਜ਼ਾਂ ਨੂੰ ਕੰਟਰੋਲ ਕੀਤਾ ਜਾਵੇ। ਜੇ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਕੰਟਰੋਲ ਦੇ ਵਿੱਚ ਆਈ ਤਾਂ ਹਾਲਾਤ ਜਿਹੜੇ ਹੈਗੇ ਆ ਉਹ ਬਹੁਤ ਹੱਥ ਤੋਂ ਬਾਹਰ ਤੁਰੇ ਜਾਂਦੇ ਆ। ਇਹ ਗੱਲਾਂ ਜਿਹੜੀਆਂ ਹੈਗੀਆਂ ਆਮ ਲੋਕਾਂ ਦੇ ਬਰਦਾਸ਼ਤ ਤੋਂ ਬਾਹਰ ਹੈ।
ਕਿੰਨੇ ਮਤਲਬ ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ ਨੇ?
ਸਾਡੇ ਤਕਰੀਬਨ ਇੱਕ ਮੁੰਡਾ ਸਾਡਾ ਜਿਹਦਾ ਗੋਡਾ ਤੋੜਤਾ ਅਤੇ ਇੱਕ ਸਾਡਾ ਮਹੀਪਾਲ ਹੈ ਜਿਹਦੇ ਅੱਖ 'ਤੇ ਕਿਰਪਾਨ ਨਾਲ ਹਮਲਾ ਕੀਤਾ ਗਿਆ।
ਚਾਰ ਬੰਦੇ।
ਚਾਰ ਬੰਦੇ ਆ ਜਿਨ੍ਹਾਂ ਦੇ ਸੱਟਾਂ ਲੱਗੀਆਂ। ਅੱਜ ਇਹ ਹਾਲਾਤ ਬਣ ਗਏ ਆ ਹਲਕੇ ਦੇ।
ਮੇਰਾ ਅਨਿਲ ਕੁਮਾਰ ਉਰਫ ਹਨੀ ਪੰਡਤ।
ਕਿਆ ਮਾਮਲਾ ਹੈ?
ਅਸੀਂ ਨਾ ਸਾਡਾ ਨਾ ਇੱਕ ਮਾਈਨਿੰਗ ਦਾ ਮਾਮਲਾ ਚੱਲ ਰਿਹਾ ਹੈ ਮੁਕੰਦਪੁਰ ਦਾ।
ਕਿਹੜੇ ਪਿੰਡ ਦਾ?
ਉਹਦੀ ਰਿਪੋਰਟ ਵੀ ਬਣੀ ਹੋਈ ਆ। ਇਹ ਨਾ ਗੁੰਡਾਗਰਦੀ 'ਚ ਮਾਈਨਿੰਗ ਕਰ ਰਹੇ ਨੇ ਉੱਥੇ ਅਤੇ ਮੈਂ ਉਹਨਾਂ ਦੀ ਅੱਜ ਕੰਪਲੇਂਟ ਕੀਤੀ ਸੀ, ਅੱਜ ਅਖਬਾਰ 'ਚ ਵੀ ਲਵਾਈ ਸੀ, ਪੱਤਰਕਾਰ ਵੀਰ ਵੀ ਆਏ ਸੀ ਅਤੇ ਉਹਨਾਂ ਦੇ ਕਰਕੇ ਅੱਜ ਇਹਨਾਂ ਨੂੰ ਆਪਣਾ ਭਰਾ ਸੀ ਮਹੀਪਾਲ, ਉਹਨਾਂ ਨੂੰ ਇਕੱਲੇ ਨੂੰ ਘੇਰ ਲਿਆ ਇਹਨਾਂ ਨੇ। ਘੇਰ ਕੇ ਉਹ 'ਤੇ ਸੱਟਾਂ ਮਾਰੀਆਂ, ਫਿਰ ਉਹਦੇ ਘਰ ਵੜ ਕੇ ਉਹਦੇ ਸੱਟਾਂ ਮਾਰੀਆਂ, ਫਿਰ ਮੇਰੇ ਘਰ ਵੜ ਗਏ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਚਾਰ ਬੰਦੇ ਜ਼ਖਮੀ ਹੋਏ ਨੇ, ਮਹੀਪਾਲ, ਨਰੇਸ਼, ਨੈਬਰਾਮ, ਅੰਗਰੇਜ਼ ਸਿੰਘ।
ਕੌਣ ਕੌਣ ਹੈ? ਕਿੰਨੇ ਕੁ ਬੰਦਿਆਂ ਨੇ ਹਮਲਾ ਕੀਤਾ?
25-30 ਬੰਦੇ ਸੀ।
ਹਥਿਆਰ ਕਿਆ ਸੀ ਉਹਨਾਂ ਕੋਲ?
ਉਹਨਾਂ ਕੋਲ ਕਿਰਪਾਨਾਂ ਸੀ, ਫੈਰ ਵੀ ਮਾਰ ਕੇ ਗਏ। ਇੱਕ ਦਿਨ ਮਿੰਟਾਂ ਪਹਿਲਾਂ ਵੀ ਫੈਰ ਮਾਰ ਕੇ ਗਿਆ ਸੀ ਪਿੰਡ 'ਚ। SHO ਨੂੰ ਖੁਦ ਪਤਾ, ਮੈਂ ਉਹਨਾਂ ਨਾਲ ਗੱਲ ਵੀ ਸ਼ੇਅਰ ਕੀਤੀ ਸੀ ਆ DSP Brar ਸਾਹਿਬ ਨੇ ਉਹਨਾਂ ਦੀ ਨੌਲੇਜ 'ਚ ਵੀ ਗੱਲ ਪਾਈ ਸੀ ਵੀ ਇਹਨਾਂ ਨੇ ਇੱਕ ਵਾਰੀ ਪਹਿਲਾਂ ਪਿੱਛੇ ਫੈਰ ਮਾਰਿਆ ਸੀ।
ਤੇ ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ। MLA ਸਾਹਿਬ ਦੇ ਬੰਦੇ ਨੇ ਸਰੇਆਮ ਆ ਕੇ ਧਮਕੀਆਂ ਦੇ ਕੇ ਜਾਂਦੇ ਨੇ। ਹੁਣ ਵੀ MLA ਸਾਹਿਬ 2 ਦਿਨ ਪਹਿਲਾਂ ਆਏ ਸੀ, ਕਹਿੰਦਾ ਮੈਂ ਐਂ ਕਰ ਦਾਂਗਾ ਜੇ ਮੇਰੇ ਬੰਦਿਆਂ ਨੂੰ ਤੰਗ ਕੀਤਾ। ਧਮਕੀਆਂ ਸਰੇਆਮ ਹੀ ਦੇ ਰਹੇ ਸੀ। ਪਹਿਲਾਂ ਟੂਰਨਾਮੈਂਟ ਦੀ ਰੰਜਿਸ਼ਾਂ ਕਰੀ ਗਿਆ ਉਹ।